ਹੈਂ? ਠੀਕ ਹੈ, ਠੀਕ ਹੈ ਸਰ। ਹੋਰ ਵੇਖ ਲਈਏ ਆਪਾਂ। ਤਲਾਸ਼ੀ ਕਰੋ ਜੀ, ਮੋਬਾਈਲ, ਉਹ ਗੱਡੀ, ਹਾਂ।
ਚਾਬੀ ਕਿੱਥੋਂ ਆ?
ਤੇ ਮੋਟਰਸਾਈਕਲ ਚਾਬੀ ਫੜੀ ਯਾਰ।
ਚਾਬੀ ਫੜੀ, ਮੋਟਰਸਾਈਕਲ ਚਾਬੀ ਕੱਢ ਲਿਓ।
ਚਾਬੀ ਰੱਖ ਲਓ, ਕੱਢ ਲਿਓ ਚਾਬੀ।
ਚਾਬੀ ਨਹੀਂ ਹੈ ਮੋਟਰਸਾਈਕਲ ਦੀ।
ਚਾਬੀ ਕੱਢ ਲਈ ਹੈ ਨਾ।
ਵੀਡੀਓ ਬਣਾਉਣੀ ਕਿਤੇ।
ਹੋ ਗਿਆ।
ਅੰਦਰ ਅੱਗੇ ਆ।
ਇਹ ਕੰਨਾਂ 'ਚ ਹੈੱਡਫੋਨ ਵੀ ਲਾਏ।
ਇੱਧਰ ਥੱਲੇ ਰੱਖ।
ਹਾਂ ਜੋਬਨ, ਕਿੰਨੀ ਉਮਰ ਹੈ?
ਹੈਲੋ।
ਕਿੱਥੋਂ ਲੈ ਕੇ ਆਇਆ ਇਹ? ਕਿੱਥੋਂ ਲੈ ਕੇ ਆਇਆ?
ਉਹਨੂੰ ਪਤਾ ਨਹੀਂ, ਉਹ ਅਜੀ ਨੂੰ ਕਰ, ਉਮੇਸ਼ ਨੂੰ ਕਰ, ਉਮੇਸ਼ ਨੂੰ ਕਰ ਹੋ ਯਾਰ।
ਲੈ ਕੇ ਕਿੱਥੋਂ ਆਇਆ? ਲੈ ਕੇ ਕਿੱਥੋਂ ਆਇਆ ਦੱਸ।
ਕਿੱਥੇ ਆ ਜੀ? ਨਹੀਂ ਸਰ, ਨਹੀਂ, ਕੋਈ ਗੱਲ ਨਹੀਂ। ਨਹੀਂ, ਨਹੀਂ ਸਰ, ਨਹੀਂ, ਮੇਰੇ ਕੋਲ ਨਹੀਂ, ਨਹੀਂ, ਮੇਰੇ ਕੋਲ ਸਰ, ਮੈਂ
ਬੋਲ, ਬੋਲ, ਸਿੱਧੀ ਗੱਲ ਦੱਸ।
ਨਹੀਂ। ਇੱਥੋਂ ਲੈ ਕੇ ਨਿਕਲੇ, ਇੱਥੋਂ ਲੈ ਕੇ ਨਿਕਲੇ।
ਨਹੀਂ, ਨਹੀਂ ਸਰ, ਇਹ ਕੋਈ ਨਹੀਂ। ਸਰ, ਨਹੀਂ, ਮੇਰੇ ਕੋਲ ਨਹੀਂ। ਨਹੀਂ, ਨਹੀਂ ਸਰ, ਮੇਰੇ ਕੋਲ ਨਹੀਂ।
ਉਹ ਇਹਦੇ ਕੋਲ ਲਈ ਆ? ਦੱਸ, ਦੱਸ। ਆਪਣਾ ਦੱਸ, ਆਪਣਾ ਦੱਸ, ਕਿਹਦੇ ਕੋਲ ਲਈ ਆ? ਆਹ ਕਰੇਗਾ ਤਾਂ ਹੋਊਗਾ, ਦੱਸ ਕਿੰਨੇ ਦੀ ਲਈ ਆ?
ਦੱਸ ਦੇ ਯਾਰ।
ਓਏ, ਉਹ ਕਿੱਥੋਂ ਲਈ, ਦੱਸ ਦੇ। ਆਹੋ, ਚੱਲ ਕਿਸੇ ਦੀ ਸਹੀ, ਕਿਹਦੇ ਕੋਲ, ਕਿੰਨੇ ਦੀ ਲਈ ਆ?
ਕਿੰਨੇ ਲੈ ਕੇ?
10,000 ਦੀ, ਕਿਹਦੇ ਕੋਲੋਂ? ਆਹ ਡਰਾਮੇ ਜਿਹੇ ਨਾ ਕਰ, ਮੈਂ ਚਪੇੜਾਂ ਮਾਰਨੀਆਂ, ਸਾਲਾ ਨਾ ਹੋਵੇ ਤਾਂ ਇੱਥੇ।
ਸਿੱਧੀ ਗੱਲ ਦੱਸ।
ਭੈਣ ਚੋਦ ਨਾ ਹੋਵੇ ਤਾਂ।
ਲਈ ਕਿੱਥੋਂ ਆ?
ਜੋ ਪੁੱਛਣ ਡਿਆ ਉਹ ਦੱਸ।
ਲਈ ਕਿੱਥੋਂ? ਕਿੱਥੋਂ ਲੈਂਦੀ ਸੀ? ਦੱਸ ਦੇ ਕਿੱਥੋਂ ਲੈਂਦੀ ਆ? ਕਿੱਥੋਂ ਲੈ ਕੇ ਆਇਆ?
ਨਹੀਂ, ਮੇਰੇ ਕੋਲ ਲਈ ਕਸਮ ਲੱਗੇ, ਮੇਰੇ ਕੋਲ ਨਹੀਂ ਹੈਗੀ। ਸਰ, ਨਹੀਂ ਲਈ ਮੇਰੇ ਕੋਲ।
ਮੈਂ
ਹਾਂ, ਗੱਡੀ ਤੇ
ਗੱਡੀ ਫੜੋ।
ਕਿੰਨੀ ਹੈਗੀ ਇਹ?
ਨਹੀਂ ਸਰ, ਮੇਰੇ ਕੋਲ ਨਹੀਂ ਲਈ ਇਹਨੇ।
ਹੈਂ?
ਨਹੀਂ ਸਰ, ਨਹੀਂ ਲਈ, ਮੇਰੇ ਕੋਲੋਂ ਨਹੀਂ ਲਈ ਇਹਨੇ। ਯਾਰ, ਸੱਚੀ ਗੱਲ
ਤੇਰਾ ਨਾਂ ਕਿਤੇ ਉੱਦਾਂ ਹੀ ਲਾਉਣ ਡਿਆ ਉਹ।
ਨਹੀਂ ਸਰ, ਮੇਰੇ ਕੋਲ ਨਹੀਂ ਲਈ ਉਹਨੇ।
ਜੇ ਤੇਰੇ ਕੋਲ ਲਈ ਆ ਤੇ ਤਾਂ ਹੀ ਕਹਿਣ ਡਿਆ।
ਯਾਰ।
ਸਰ, ਖਾਣ ਖੂਣ ਨੂੰ ਮੰਗਾਈ ਦੀ ਅਸੀਂ ਇੱਕ ਅੱਧੀ ਬਸ।
ਹਾਂ, ਕਿੱਥੋਂ ਮੰਗਾਈ ਆ? ਉਹ ਦਿਖਾ ਕਿੱਥੇ ਆ?
ਸਰ, ਉਹ ਅੰਮ੍ਰਿਤਸਰ ਦਾ ਮੁੰਡਾ, ਅੰਮ੍ਰਿਤਸਰ ਦਾ ਮੁੰਡਾ, ਉਹ ਦੇ ਜਾਂਦਾ।
ਆਹੋ, ਕੌਣ ਦੇ ਜਾਂਦਾ?
ਇਹ ਪੇਮੈਂਟ ਲੈਂਦੀ ਸਰ, ਮੈਂ ਪੇਮੈਂਟ ਦੇਣੀ ਹੈ। ਤੇ ਪੇਮੈਂਟ ਸਰ ਲੈਂਦੀ, ਮੈਂ ਦੇਣੀ ਹੈ, ਦਵਾਈਆਂ ਦੀ ਪੇਮੈਂਟ ਦੇਣੀ ਹੈ।
ਇਹਦੇ ਕੋਲੋਂ ਜਿਹੜਾ 10,000 ਲਿਆ ਉਹ ਕਿੱਥੇ?
ਹਾਂਜੀ। ਨਹੀਂ ਸਰ, ਮੈਂ ਨਹੀਂ ਲਿਆ ਕੋਈ ਪੈਸੇ।
ਮੇਰਾ ਪਹਿਲਾਂ ਕਹਿਣਾ ਮੰਗਾਈ ਆ ਉਹਨੇ।
ਨਹੀਂ ਸਰ, ਅਸੀਂ ਆਪਣੀ ਖਾਣ ਨੂੰ ਮੰਗਾਉਂਦੇ, ਇਹਨੂੰ ਦਿੱਤੀ ਹੈ ਜੀ।
ਇਹਦੇ ਕੋਲ ਲੈਣ ਆਇਆ, ਇਹਦੇ ਕੋਲ ਲੈਣ ਆਇਆ।
ਉਹ ਸਰ ਥੋੜੀ ਬਹੁਤੀ, ਜ਼ਿਆਦਾ ਨਹੀਂ, ਥੋੜੀ ਬਹੁਤੀ।
ਉਹ ਇਹਦੇ ਕੋਲ ਲਈ ਆ।
ਸਰ, ਮੇਰੇ ਕੋਲ ਲਈ ਹੈਗੀ, ਮੁੰਡਾ ਕੋਈ ਆਇਆ ਨਾ, ਉਹ ਫੜਾ ਗਿਆ, ਮੇਰੇ ਕੋਲ ਲਈ ਇਹਨੇ। ਅਸੀਂ ਖਾਣ ਨੂੰ ਮੰਗਾਉਂਦੇ ਥੋੜੀ ਬਹੁਤੀ ਸਰ, ਜ਼ਿਆਦਾ ਨਹੀਂ।
ਉਹ ਕਿੱਥੇ ਆ?
ਸਰ, ਉਹ ਇਹੋ ਹੀ ਬਸ।
ਇਹੋ ਹੀ?
ਹਾਂਜੀ, ਹਾਂਜੀ।
ਹਾਂ, ਪੇਮੈਂਟ ਦਾ ਬਿੱਲ।
ਪੈਸੇ ਕਿਹਨੂੰ ਫੜਾਏ ਤੂੰ?
ਇਹ ਪੇਮੈਂਟ ਲੈਂਦੀ ਸਰ, ਬਿੱਲ ਆ, ਬਿੱਲ ਆਏ ਨੇ, ਮੈਂ ਉਹਨੂੰ ਪੇਮੈਂਟ ਦੇਣੀ ਹੈ।
ਹੈਂ?
ਤਿੰਨ ਚਾਰ ਫੜਾ ਕੇ ਉਹਨਾਂ ਨੂੰ ਪੇਮੈਂਟ ਦੇਣੀ ਸਰ।
ਕਾਕਾ, ਜੇ ਝੂਠ ਬੋਲੇਗਾ, ਪਰਚਾ ਤੇਰੇ ਤੇ ਕਰ ਸਿੱਧੀ ਤਰ੍ਹਾਂ ਦੱਸ, ਕਿਹਦੇ ਕੋਲ ਲਿਆ, ਪੈਸੇ ਕਿਹਨੂੰ ਦਿੱਤੇ ਆ?
ਨਹੀਂ, ਨਹੀਂ ਸਰ, ਨਹੀਂ।
ਇਹ 20 ਸਾਲ ਲਈ ਅੰਦਰ ਜਾਣਾ ਈ।
ਇਹ ਕਿਆ
ਘੱਟੋ ਘੱਟ। ਬੰਦੇ ਦੇ ਪੁੱਤਾਂ ਨੂੰ ਸਹੀ ਦੱਸ।
ਸਰ, ਸੱਚੀ ਗੱਲ ਦੱਸੀਏ, ਖਾਣ ਨੂੰ ਮੰਗਾਈ ਦੀ, ਬਸ ਉਹ ਮੁੰਡਾ ਦੇ ਕੇ ਜਾਂਦਾ ਬਸ ਥੋੜੀ ਬਹੁਤੀ। ਅਸੀਂ ਆਪ ਨਹੀਂ ਇਹ ਕੰਮ ਕਰੀਦਾ। ਸਰ, ਮੁੰਡਾ
ਪਤਾ ਨਹੀਂ ਉਹ ਹੋਣਾ।
ਤੂੰ ਯਾਰ ਚੁੱਪ ਕਰ ਇੱਕ ਮਿੰਟ, ਤੂੰ ਚੁੱਪ ਕਰ, ਤੈਨੂੰ ਪੁੱਛਿਆ ਵਾ।
ਮੁੰਡਾ ਇਹਦਾ ਵਾਕਫ ਸੀ ਤੇਰਾ?
ਦੱਸ, ਮੇਰੀ ਗੱਲ ਦੱਸ। ਇਹਨਾਂ ਕੋਲ ਲਈ।
ਇਹਦੀ ਰਿਕਾਰਡਿੰਗ ਕਿੱਥੇ ਸੀ ਕੈਮਰੇ ਦੀ?
ਰਿਕਾਰਡਿੰਗ ਕਿੱਥੇ ਸਰ? ਪਰ ਕੈਮਰੇ ਚੱਲੇ ਨਹੀਂ ਹੈਗੇ।
ਹੈਂ?
ਮੈਂ ਕਿਹਾ ਅੱਜ ਹੀ ਲਵਾਏ ਸਵੇਰੇ, ਸਵੇਰੇ ਲਾ ਕੇ।
ਕੋਈ ਨਾ, ਇਹਦਾ ਡੀਵੀਆਰ ਕਢਾਓ ਯਾਰ।
ਕਿੱਥੋਂ ਲਏ ਇਹਨੇ? ਕਿੱਥੋਂ ਲੈ ਕੇ ਕੱਢ ਕੇ ਫੜਾਈ?
ਨਹੀਂ, ਉਹਦੇ ਚ ਉਹ ਡਿਸਕ ਪੈਂਦੀ ਆ ਉਹਦੇ ਚ, ਉਹ ਕਾਰਡ ਹੈਗਾ ਉਹ ਚ, ਕਾਰਡ ਹੈਗਾ ਉਹ ਚ, ਕਾਰਡ ਹੈ।
ਨਹੀਂ, ਨਹੀਂ ਸਰ, ਹੈਗੇ।
ਓਏ, ਪੈਸੇ ਗੱਲ ਸੁਣ ਲਾ। ਜਿਹਨਾਂ ਨੇ ਪੈਸੇ ਫੜਾਏ,
ਪੈਸੇ ਫੜਾਏ। ਸਰ, ਉਹ ਮੁੰਡਾ ਲੈ ਗਿਆ ਪੈਸੇ ਜਿਹੜਾ ਆਇਆ ਸੀ।
ਤੈਨੂੰ ਫੜਾਏ ਇਹਨਾਂ ਨੇ ਪੈਸੇ?
ਮੈਂ ਉਹਨੂੰ ਫੜਾ ਦੇਣਾ ਸਰ।
ਕਿਹਨੂੰ?
ਉਹ ਮੁੰਡੇ ਨੂੰ।
ਉਹ ਕਿਹੜਾ ਮੁੰਡਾ?
ਉਹ ਸਰ, ਫੋਨ ਦਾ ਵੀ ਲੱਗ।
ਬੁਲਾ ਉਹਨੂੰ।
ਦਿੱਤਾ ਤੂੰ ਹੀ ਆ ਫਿਰ।
ਪਰ ਸਰ, ਉਹਦਾ ਨੰਬਰ ਨਹੀਂ ਹੈਗਾ, ਸਿੱਧਾ ਹੀ ਆਉਂਦਾ ਬਸ ਸਰ। ਨਾ ਨੰਬਰ ਤੁਹਾਨੂੰ ਦਿੱਤਾ ਨੰਬਰ ਉਹਨੇ।
ਦੱਸ ਤੂੰ ਸ਼ਕਤੀਮਾਨ ਹੈ?
ਨਹੀਂ ਸਰ, ਉਹ
ਹੈਂ?
ਤੁਸੀਂ ਤੁਸੀਂ ਆਹ ਚੈੱਕ
ਤੇ ਬੁਲਾਇਆ ਕਦੋਂ ਨੇ ਹੁਣ? ਤੁਸੀਂ ਆਪਣਾ ਆਓ ਸਰ।
ਸਰ, ਪਰਸੋਂ ਮੈਰਿਜ ਹੈ ਨਾ ਮੇਰੀ।
ਹਾਂ।
ਠੀਕ ਹੈ, ਤੇ ਸਾਰੇ ਯਾਰ ਦੋਸਤਾਂ ਨੇ ਕਿਹਾ ਕਿ ਸਮਾਨ, ਅਫੀਮ ਚਾਹੀਦੀ ਹੈ, ਸਿਆਲ ਆ ਉਹਦੇ ਕਰਕੇ। ਮੈਂ ਤੇਰੀ ਮੈਰਿਜ ਹੈ। ਤੇ ਉਦੋਂ ਕਿਸੇ ਦਾ ਨੰਬਰ ਲਿਆ ਸੀ ਤੇ ਫਿਰ ਭਾਜੀ ਦਾ ਨੰਬਰ ਮਿਲਿਆ ਜੀ। ਫਿਰ ਮੈਂ ਵੈਸੇ ਵੀ ਦਵਾਈ ਦਵੂਈ ਲੈਣ ਆਉਂਦਾ ਜਾਂਦਾ ਰਹਿੰਦਾ ਨਾ, ਮੈਂ ਦਵਾਈਆਂ ਦੀ ਦੁਕਾਨ ਤੇ ਕੰਮ ਕਰਦਾ, ਫਿਰ ਲੈ ਕੇ
ਫਿਰ ਇਹਦੇ ਨਾਲ, ਇਹਦੇ ਕੋਲੋਂ ਲਈ?
ਇਹਨਾਂ ਨੇ ਕਿਹਾ ਕਿ
ਪੈਸੇ ਕਿੱਥੇ ਰੱਖੇ
ਮੁੰਡਾ ਇੱਕ ਆਂਦਾ ਵੇ।
ਹਾਂਜੀ।
ਪੈਸੇ ਕਿੱਥੇ ਰੱਖੇ ਜਿਹੜੇ ਤੈਨੂੰ 10,000 ਦਿੱਤਾ?
ਇਹਨਾਂ ਨੇ ਫੜਾਏ।
ਸਰ, ਉਹ ਮੁੰਡਾ ਲੈ ਗਿਆ ਪੈਸੇ, ਉਹ ਜ਼ਰੂਰ ਮੰਗਾਈ।
ਸਰ।
ਕਿੱਥੇ ਆ? ਪੈਸੇ ਕਿਹਦੇ ਕੋਲ ਆ?
ਸਰ, ਪੈਸੇ ਮੈਂ ਸਰ ਉਹਨਾਂ ਫੜਾਏ, ਮੈਂ ਠੀਕ ਹੈ,
ਮਾਲ ਇਹਨੇ ਦਿੱਤਾ, ਪੈਸੇ ਇਹਨੂੰ ਫੜਾਏ ਤੂੰ?
ਠੀਕ ਹੈ, ਠੀਕ ਹੈ।
ਔਰ ਤੂੰ ਵੀ ਕੋਈ ਦੱਸਣਾ?
ਨਹੀਂ ਸਰ, ਇਹ ਨਹੀਂ ਸਰ।
ਹੋਰ ਕਿੱਥੇ ਆ ਬਾਕੀ ਮਾਲ? ਪੈਸੇ ਕਿੱਥੇ ਆ?
ਉਹ ਮੁੰਡੇ ਕੋਲ ਲੈ ਕੇ ਨਹੀਂ ਸਰ।
ਮੁੰਡੇ ਦੇ ਕੋਲ ਕਿਤੇ ਉਹਨੇ ਤੈਨੂੰ ਫੜਾਇਆ, ਮੁੰਡਾ ਕਿਹੜਾ ਆ ਗਿਆ? ਉਹ ਤਾਂ ਅਸੀਂ ਹੁਣ ਡੀਵੀਆਰ ਤੇਰਾ ਲੈ ਜਾਣਾ, ਉਹ 'ਚ ਵੀ ਪਤਾ ਲੱਗ ਜਾਣਾ ਕਿਹੜਾ ਮੁੰਡਾ ਆਇਆ।
ਹਾਂ ਸਰ। ਮੁੰਡੇ ਕੋਲ ਲੈ ਕੇ ਸਰ ਫੜਾਇਆ ਜੀ, ਮੁੰਡੇ ਕੋਲ ਲੈ ਕੇ ਫੜਾਇਆ ਸਰ। ਇਹ ਸੱਚ ਗੱਲ ਸੀ, ਖਾਣ ਨੂੰ ਮਾੜਾ ਮੋਟਾ ਰੱਖਿਆ ਸਰ।
ਆ ਇਹਨੂੰ ਔਨ ਕਰ ਯਾਰ।
ਫੋਨ ਫੜੀ, ਫੋਨ ਫੜੀ, ਫੋਨ ਫੜੀ, ਫੋਨ ਫੜੀ, ਆ ਫੜੀ, ਮੈਂ ਕਿਹਾ ਵੀਡੀਓ ਬਣਾ, ਡੀਵੀਆਰ ਵੇਖੋ।
ਆ ਪ੍ਰੈਗਾ ਬੈਠੇ ਹੋਈ ਆ, ਆ ਵੀ ਵੇਚ 300।
ਹਾਂਜੀ। ਭਾਈ, ਜਾਂ ਤੇ ਅੰਦਰ ਆ ਜਾਓ ਜਾਂ ਬਾਹਰ ਚੱਲ ਜਾਓ, ਇੱਕ ਕੰਮ ਕਰ ਲਓ।
ਇਹਦਾ ਘੜੀ ਮੁੜੀ ਫੋਨ ਨਹੀਂ ਕਰਦਾ।
ਨਹੀਂ, ਕੋਈ ਗੱਲ ਨਹੀਂ।
ਅੰਦਰ ਹੋ ਕੇ ਕਰ ਲਓ।
ਜਾਂ ਫਿਰ ਇੱਕ ਵਾਰ ਇੱਕ ਜਗ੍ਹਾ ਖੜੋ ਜੀ ਤੁਸੀਂ, ਕਦੀ ਅੰਦਰ ਕਦੀ ਬਾਹਰ।
ਫਿਰ ਫੋਨ ਨਹੀਂ ਜਾਂ ਫੋਨ ਫੜਾ।
ਕਿੰਨਾ ਟਾਈਮ ਦਿੰਦੇ?
10 ਵਜੇ ਦੀ ਕਿੰਨੀ?
ਹੁਣ ਇਸ ਤੋਂ ਨਾਲੋਂ ਭਾਵੇਂ ਇਹਦੀ ਨੂੰ ਇੱਥੇ ਪੇਮੈਂਟ ਕਰਾਂਗੇ।
ਕੱਲਾ ਕੱਲਾ ਬੜਾ, ਕੋਈ ਗੱਲ ਨਹੀਂ, ਮਾਰਾ।
ਇਹਦੇ ਜੇਬਾਂ ਚੈੱਕ ਕੀਤੀ? ਹਾਂ। ਇਹਦੇ ਜੇਬਾਂ ਚੈੱਕ ਕੀਤੀ? ਇਹਦੀ ਤਲਾਸ਼ੀ ਲਈ ਆ?
ਉਹ ਲੈ ਲਓ ਤਲਾਸ਼ੀ, ਤਲਾਸ਼ੀ ਦਾ ਕੋਈ ਗੱਲ ਨਹੀਂ।
ਉਹ ਹੋਰ ਕਿੱਥੇ ਆ ਕਰ ਲੈਣੀ?
ਨਹੀਂ ਸਰ, ਇਹੀ ਹੈ। ਹਾਂਜੀ, ਅੱਗੋਂ ਮਾਲ ਨਹੀਂ ਆਇਆ ਕੋਈ।
ਲਗਾ ਲੈਣੀ ਆ।
ਉਹੀ ਹੈ। ਉਹ ਤਿੰਨ ਚਾਰ ਡੱਬੇ ਸਰ ਬਸ।
ਤੂੰ ਕਹਿੰਦਾ ਵੇਚ।
ਨਹੀਂ, ਉਹ ਤਿੰਨ ਚਾਰ, ਉਹ ਤਿੰਨ ਚਾਰ ਡੱਬੇ ਬਸ ਜਿਹੜੇ ਬਾਕੀ।
ਵੇਚ।
ਤਿੰਨ ਚਾਰ ਡੱਬੇ ਬਣ ਗਏ ਸਰ।
ਆਹ ਸਮਾਨ ਸਾਰਾ ਇੱਥੇ ਆ, ਫੜੋ।
ਠੀਕ ਹੈ, ਪੈਕ ਲੱਗੀ।
ਦੋਨੋਂ ਪਾਸੇ ਹੀ ਬਸ।
ਨਹੀਂ ਦੇਣ ਡਿਆ।
ਕੋਈ ਨਹੀਂ, ਕੋਈ ਨਹੀਂ।
ਉਹੀ।
ਤੇ ਜਿਹੜੇ ਨਿਕਲੀ ਜਾਣੇ ਆ ਨਾ, ਉਹਨਾਂ ਕਹਿਣਾ ਬਸ ਇਹੀ ਸੀ, ਇਹੀ ਸੀ।
ਨਹੀਂ ਸਰ, ਜੋ ਦੁਕਾਨ
ਇਹਨਾਂ ਦੀ ਆਦਤ ਹੁੰਦੀ ਆ। ਲੋਕਾਂ ਨੂੰ ਜਿਹੜੀ ਬਣਾ ਕੇ।
ਵਾਈਟ ਨੋਟ ਸਰ। ਸਰ, ਮੇਰੀ ਮੈਡੀਸਿਨ ਜੇ, ਇਹ ਸਾਹਮਣੇ ਵੇਖ ਲਈ। ਪਰਚੀ ਵੀ ਹੈਗੀ ਹੈ ਜੀ, ਪਰਚੀ ਵਿਖਾਏ ਨੇ। ਮੇਰੀ ਬ੍ਰੇਨ ਦੀ ਚੱਲਦੀ ਮੈਡੀਸਿਨ ਸਰ, ਭਾਟੀਆ ਹਸਪਤਾਲ ਅੰਮ੍ਰਿਤਸਰ ਤੋਂ।
ਹਾਂਜੀ, ਹਾਂਜੀ।
ਹੈਂ?
ਹਾਂਜੀ, ਹਾਂਜੀ, ਕਰ ਲਈ ਸਰ।
ਕਰ ਲਈ ਚੈੱਕ?
ਹਾਂ, ਹਾਂ, ਕਰ ਲਈ।
ਹਾਂ, ਉਹ ਦੇ ਗਿਆ। ਕਿਹਨੂੰ ਦੇ ਕੇ? ਇਹਨੂੰ ਦੇ ਕੇ? ਇੱਥੇ ਦੁਕਾਨ ਤੇ ਕਿਉਂ ਵਾੜਿਆਂ ਨੂੰ
ਉਹਨੇ ਵੀ ਦਿੱਤੀ ਆ।
ਉਹਨੇ ਦਿੱਤੀ ਆ।
ਜੀ। ਬਾਹਰ ਹੋ। ਬਕਵਾਸ ਕਰ ਰਿਹਾ।
ਇੱਧਰ ਬਾਹਰ, ਇੱਧਰ ਬਾਹਰ, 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 ਬਾਹਰ।
ਇੱਥੇ।
ਫਾਲਤੂ ਨਹੀਂ ਪਾਉਣਾ।
ਸੌਰੀ ਭਾਈ, ਸੌਰੀ।
ਤੂੰ ਕਿੱਦਾਂ ਕਰਨ ਡਿਆ?
ਚਲੋ ਕੋਈ ਨਹੀਂ, ਰਹਿਣ ਦੋ ਇਹਨੂੰ।
ਨਵਾਂ ਹੀ ਕੰਮ ਲੱਗਾ ਦੱਸ।
ਇਹਦਾ ਨਾਂ ਕੀ ਹੈ? ਇਹਦਾ ਉਹ ਨੰਬਰ ਕੀ ਇਹਦਾ? ਦੁਕਾਨ ਦਾ ਕੀ ਨਾਂ ਹੈ?
ਰਤਨ ਮੈਡੀਕਲ।
ਹੈਂ?
ਰਤਨ ਮੈਡੀਕਲ ਸਟੋਰ।
ਕੀ ਗੱਲ?
ਚਲੋ ਮੇਰੀ ਛੁੱਟੀ
ਆ ਦੇ ਰਹੀ ਹੈ ਨਾ। ਹਾਂ, ਇਹ ਤਾਂ ਨਹੀਂ, ਹਾਂ, ਨਹੀਂ ਵੇਖਿਆ। ਮੈਂ ਇੱਥੋਂ ਵੇਖਿਆ ਯਾਰ। ਆਹ ਭਲਾ ਜਿੰਨੇ ਕਿੰਨੇ 70 ਕਹਿੰਦੇ ਕਿੰਨੇ। ਤੂੰ 10 ਨਾ ਕਰੀ ਜਾਂਦੀ ਆ। ਤੇ 50 ਹੋ ਜਾਊਗਾ। ਅੱਗੇ ਮੈਂ ਤੂੰ ਇਹੋ ਕਿਹਾ ਵੀ ਵਿਕੇ ਆ। ਫੇਰ ਨਿਕਲ ਆਈ।
ਸਰ, ਇਹੀ ਆ। ਜੇ ਨਿਕਲ ਜਾਣਗੇ ਸਰ, ਫਿਰ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਲਓ।
ਫਿਰ ਕੀ ਕਹਿਣਾ ਤੈਨੂੰ?
ਇਹੀ ਸਰ।
ਹਾਂ।
ਉਹ ਇਹਦਾ ਬੈਚ ਨਹੀਂ ਹੈਗਾ, ਬੈਚ।
ਬੈਚ। ਆਇਆ ਤਾਂ ਸੁਹਾਣੀ ਦੇ।
ਆਪਣੇ
ਆ ਗੱਲ ਦੇ ਗੱਲ।
ਜੀ ਸਰ।
ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤੇ ਰਤਨ ਮੈਡੀਕਲ ਸਟੋਰ ਹੈਗਾ ਇੱਥੇ ਕੈਂਪ ਦੇ ਬਿਲਕੁਲ ਆਪੋਜ਼ਿਟ ਉਹਦੀ ਲੋਕੇਸ਼ਨ ਹੈਗੀ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਹ ਬੰਦਾ ਜਿਹੜੇ ਕੈਪਸੂਲ ਗੋਲੀਆਂ ਤੋਂ ਇਲਾਵਾ ਅਫੀਮ ਵੀ ਵੇਚ ਰਿਹਾ ਸੀਗਾ ਤੇ ਅਸੀਂ ਔਨ the spot ਹੀ ਉੱਥੇ ਟਰੈਪ ਲਾ ਕੇ ਤੇ ਬੰਦਾ ਵੀ ਫੜ ਲਿਆ ਤੇ ਜਿਹੜਾ ਬੰਦਾ ਖਰੀਦਣ ਆਇਆ ਸੀ ਉਹ ਵੀ ਉਹਨੂੰ ਫੜ ਲਿਆ ਤੇ ਉਹਨੇ 50 ਗ੍ਰਾਮ ਅਫੀਮ ਜਿਹੜੀ ਹੈ 10,000 ਰੁਪਏ ਦੀ ਇਹਨੂੰ ਆਪਣਾ ਇੱਕ ਵਿਕਰਮ ਨਾਂ ਦਾ ਲੜਕਾ ਸੀਗਾ, ਉਹਨੂੰ ਵੇਚੀ ਸੀਗੀ ਇਹਨੇ 10,000 ਦੀ। ਤੇ ਅਸੀਂ ਉੱਥੇ ਮੌਕੇ ਤੇ ਹੀ ਉਹ ਵੀ ਅਫੀਮ ਵੀ ਰਿਕਵਰ ਕੀਤੀ। ਔਰ ਫਿਰ ਬਾਅਦ ਦੇ ਡਰੱਗ ਇੰਸਪੈਕਟਰ ਦੇ ਥਰੂ ਜਦੋਂ ਅਸੀਂ ਉੱਥੇ ਉਹਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਦੇ ਦੌਰਾਨ ਸਾਨੂੰ 800, 850 ਕੈਪਸੂਲ ਜਿਹੜਾ ਕਿ ਉਹ ਵੀ ਉੱਥੋਂ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਡਰੱਗ ਇੰਸਪੈਕਟਰ ਤੋਂ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰਾਈ ਤੇ ਉਹਦਾ ਮੈਡੀਕਲ ਜਿਹੜਾ ਕਲੀਨਿਕ ਸੀਗਾ, ਆਪਣਾ ਕੈਮਿਸਟ ਸ਼ਾਪ ਸੀਗੀ, ਉਹਨੂੰ ਵੀ ਅਸੀਂ ਸੀਲ ਕਰਾਇਆ। ਤੇ ਇਹ ਐਨਡੀਪੀਐਸ ਜੋ ਕਿ ਅੱਜ ਐਕਟ ਬਹੁਤ ਹੀ ਸਟਰੋਂਗ ਵੀ ਹੈਗਾ ਤੇ ਸਾਡੇ ਲਈ ਇੱਕ ਵੈਪਨ ਦੀ ਤੌਰ ਤੇ ਵੀ ਹੈਗਾ ਇਹ। ਤੇ ਜਿੰਨੇ ਵੀ ਇਹ ਨਸ਼ੇ ਦੇ ਕਾਰੋਬਾਰ ਵਾਲੇ ਹੈਗੇ ਆ, ਇਹਨਾਂ ਨੂੰ ਤਾਂ ਅਸੀਂ ਸੁਚੇਤ ਕਰ ਰਹੇ ਹਾਂ ਹੁਣ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ, ਚਾਹੇ ਉਹ ਫਾਰਮਾ ਦੇ ਵਿੱਚ ਆ ਰਹੇ ਆ, ਚਾਹੇ ਉਹ ਹੀਰੋਇਨ ਸਮੈਕ ਦੇ ਵਿੱਚ ਕਰ ਰਹੇ ਆ। ਅਸੀਂ ਇਹਨਾਂ ਦੀਆਂ ਜਾਇਦਾਦਾਂ ਤੱਕ ਕੁਰਕ ਕਰ ਰਹੇ ਹਾਂ, ਉਹਨਾਂ ਦੇ ਵੀ ਅਸੀਂ ਫਰੀਜ਼ਿੰਗ ਆਰਡਰਸ ਸਾਰਿਆਂ ਦੇ ਲਏ ਆ। ਤੇ ਇਸ ਟਾਈਮ ਜਿਹੜੇ ਬਟਾਲਾ ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਸਮਗਲਰ ਹੈਗੇ ਸੀ, ਉਹਨਾਂ ਦੀਆਂ ਜਾਇਦਾਦਾਂ ਕਰੀਬ ਅਸੀਂ ਜਿਹੜੀਆਂ 17 ਕਰੋੜ 90 ਲੱਖ ਦੇ ਕਰੀਬ ਦੀਆਂ ਜਿਹੜੀਆਂ ਉਹਦੇ ਆਰਡਰ ਫਰੀਜ਼ਿੰਗ ਅਸੀਂ ਲੈ ਚੁੱਕੇ ਹੋਏ ਹਾਂ ਜੀ। ਹਜੇ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਅਸੀਂ ਇਹਨਾਂ ਤੇ ਕੇਸ ਰਜਿਸਟਰਡ ਕਰ ਦਿੱਤਾ ਹੈ। ਸਾਨੂੰ ਉਹਦੇ ਵਿੱਚ ਵੀ ਇੱਕ ਬੰਦਾ ਨੋਮੀਨੇਟ ਹੋਇਆ ਵੀ ਕੌਣ ਇਹਨਾਂ ਨੂੰ ਅਫੀਮ ਦੇ ਕੇ ਗਿਆ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਚਾਹੇ ਹੋਵੇ ਛੋਟੀ, ਚਾਹੇ ਹੋਵੇ ਵੱਡੀ, ਅਸੀਂ ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਬਸ ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ, ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ, ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਹੈ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ, ਜਿਹਨੇ ਹੋ ਸਕਦਾ ਹੈ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ, ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ FIR ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿਸ ਦੇ ਨਾਲ ਇਹਦਾ ਬਚਾਅ ਹੋ ਗਿਆ।
ਨਾਲ ਹੀ ਫੋਨ ਆਏ?
ਦੇਖੋ ਜੀ, ਕੇਸਾਂ ਦੇ ਵਿੱਚ ਫੋਨ ਤਾਂ ਆਉਂਦੇ ਹੀ ਰਹਿੰਦੇ ਆ। ਕੋਈ ਉਸ ਤਰੀਕੇ ਨਾਲ ਕਰਦਾ, ਦੇਖੋ ਜੀ ਇਹਦਾ ਵਿਆਹ ਆਇਆ ਜੀ, ਇਹਨੂੰ ਛੱਡ ਦਿਓ ਜੀ, ਬਖਸ਼ ਦਿਓ, ਬਟ ਕ੍ਰਾਈਮ is crime. ਔਰ NDPS ਵਰਗਾ ਕ੍ਰਾਈਮ ਜਿਹੜਾ ਕਿ ਲੋਕਾਂ ਦੀਆਂ, ਦੂਸਰਿਆਂ ਦੀ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕਹਿ ਰਹੇ ਹੋ ਜੀ ਮੈਂ ਨਵੀਂ ਲਾਈਫ ਸ਼ੁਰੂ ਕਰਨ ਲੱਗਾ, ਤੇ ਜਿਨ੍ਹਾਂ ਦੀ ਲਾਈਫ ਤੁਸੀਂ ਲੋਕਾਂ ਨੇ ਇਸੇ ਨਸ਼ੇ ਨਾਲ ਬਰਬਾਦ ਕਰ ਦਿੱਤੀ ਹੋਈ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਬਖਸ਼ਿਆ ਤੇ ਤੁਹਾਨੂੰ ਕਿੱਦਾਂ ਬਖਸ਼ਿਆ ਜਾਏਗਾ? NDPS ਦੇ ਵਿੱਚ ਹੀ ਕੇਸ ਰਜਿਸਟਰਡ ਕੀਤਾ ਹੈ।
FIR number?
FIR number 301 ਹੈ ਜੀ। ਤੇ ਅਸ਼ਵਨੀ ਕੁਮਾਰ ਜਿਹੜਾ ਕਿ ਉਹ ਰਤਨ ਮੈਡੀਕਲ ਸਟੋਰ ਦੇ ਵਿੱਚ ਦਾ ਓਨਰ ਸੀਗਾ ਇੱਕ ਉਹ, ਤੇ ਵਿਕਰਮ ਜਿਹੜਾ ਉਹਦੇ ਕੋਲੋਂ ਅਫੀਮ ਖਰੀਦਣ ਆਇਆ ਸੀਗਾ ਜੀ। ਤੀਸਰਾ ਬੰਦਾ ਵੀ ਇੱਕ ਨੋਮੀਨੇਟ ਹੋਇਆ ਜੋ ਇਹਨਾਂ ਨੂੰ ਦੇ ਕੇ ਗਿਆ, ਉਹਦਾ ਨਾਂ ਹਜੇ ਮੈਂ ਨਹੀਂ ਐਕਸਪਲੇਨ ਕਰਾਂਗੇ, ਨਾ ਹੀ ਉਹਨੂੰ ਮੈਂਸ਼ਨ ਕਰਾਂਗੇ। ਉਹ ਅਸੀਂ ਹੁਣ ਫੜ ਕੇ ਫੇਰ ਹੀ ਤੁਹਾਨੂੰ ਦੁਬਾਰਾ ਦੱਸਾਂਗੇ। ਉਹਦੇ ਡੈਫੀਨੇਟਲੀ ਉਹਦਾ ਲਾਇਸੈਂਸ ਵੀ ਕੈਂਸਲ ਹੋਏਗਾ, ਉਹਦੇ ਜਿਹੜਾ ਮੈਡੀਕਲ ਸਟੋਰ ਹੈ ਉਹ ਵੀ ਸੀਲਡ ਹੋਏਗਾ। ਤੇ ਮਤਲਬ ਇਹ ਦੇਖੋ ਜੀ, ਜੇ ਆਪਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਤੇ ਲੈਣਾ ਦੇਣਾ ਤੇ ਇੱਥੇ ਹੀ ਹੈ ਜੀ, ਕਰਨਾ ਤੇ ਇੱਥੇ ਹੀ ਪੈਣਾ। ਸਾਡਾ ਤਾਂ ਮਾਣਯੋਗ CM ਸਾਹਿਬ, ਮਾਣਯੋਗ DGP ਸਾਹਿਬ ਤੇ SSP ਸਾਡੇ ਬਟਾਲਾ ਜ਼ਿਲ੍ਹੇ ਦੇ ਬੜੇ ਐਨਰਜੈਟਿਕ ਹੈਗੇ ਆ ਉਹ ਵੀ, ਤੇ ਉਹਨਾਂ ਵੱਲੋਂ ਕਲੀਅਰ ਕੱਟ ਸਾਡੇ ਲਈ ਇਨਸਟਰਕਸ਼ਨਸ ਹੈਗੀ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਇਹ ਨਸ਼ੇ ਦਾ ਕੋਹੜ ਵੱਢਣਾ ਹੈ। ਤੇ ਇਸ ਕਰਕੇ ਅਸੀਂ ਹੁਣ ਪ੍ਰੋਪਰ ਇਹਦੀ ਸਾਰੇ ਪਾਸਿਓਂ ਹਰ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਬਿਲਕੁਲ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ। ਆਫਰ ਉਫਰ ਇਹਦੇ ਵਿੱਚ ਮੇਰਾ ਤਾਂ ਪਿਛਲਾ ਰਿਕਾਰਡ ਵੀ ਦੇਖ ਲਿਓ, ਜਿੱਥੇ ਜਿੱਥੇ ਮੈਂ SHO ਰਿਹਾ, ਮੈਂ ਅੱਜ ਤੱਕ ਨਾ ਤਾਂ ਕਿਸੇ ਕ੍ਰਿਮੀਨਲ ਨੂੰ ਬਖਸ਼ਿਆ ਤੇ ਨਾ ਹੀ ਮੈਂ ਅੱਗੇ ਤੋਂ ਬਖਸ਼ੂੰਗਾ।